ਦੋਸਤੋ, Punjabi Tabsra ਤੇ ਤੁਹਾਡਾ ਬਹੁਤ-ਬਹੁਤ ਸਵਾਗਤ, ਜੀ ਆਇਆਂ ਨੂੰ। ਅੱਜ ਦੀ ਬਹੁਤ ਨਿੱਕੀ ਜਿਹੀ ਗੱਲਬਾਤ ਉਹਨਾਂ ਮਾਪਿਆਂ ਲਈ ਜਾਂ ਸਾਰੇ ਮਾਪਿਆਂ ਲਈ, ਸਾਰੇ ਮਾਤਾ ਪਿਤਾ ਲਈ ਬਹੁਤ ਜ਼ਰੂਰੀ ਕਿ ਜਿਨ੍ਹਾਂ ਦੇ ਬੱਚੇ ਅਡਲਟ ਹੋਣ ਜਾ ਰਹੇ ਨੇ, ਵੱਡੇ ਹੋਣ ਜਾ ਰਹੇ ਨੇ। ਸੋ ਥੋੜ੍ਹੀਆਂ ਜਿਹੀਆਂ ਗੱਲਾਂ ਨਾਲ ਅਸੀਂ ਬੱਚਿਆਂ ਦੇ ਵਿੱਚ ਬਹੁਤ ਵੰਡਰਫੁਲ ਸੁਧਾਰ ਕਰ ਸਕਦੇ ਹਾਂ, ਬੱਚਿਆਂ ਦੇ ਵਿੱਚ ਬਹੁਤ ਗਿਣਨਯੋਗ ਸੁਧਾਰ ਅਸੀਂ ਕਰ ਸਕਦੇ ਹਾਂ। ਸੋ ਦੋਸਤੋ, ਹਰ ਬੰਦਾ ਆਪਣੀ ਅਗਲੀ ਪੀੜ੍ਹੀ ਨੂੰ ਬਹੁਤ ਸਿਖਰਾਂ ਤੇ ਵੇਖਣਾ ਚਾਹੁੰਦਾ, ਬਹੁਤ ਟੌਪ ਤੇ ਵੇਖਣਾ ਚਾਹੁੰਦਾ। ਪਰ ਜਦੋਂ ਅਸੀਂ ਘਰਾਂ ਦੇ ਵਿੱਚ ਵੇਖਦੇ ਹਾਂ ਕਿ ਪਿਛਲੀ ਪੀੜ੍ਹੀ ਨੂੰ ਲਾਂਭੇ, ਦੁਰਕਾਰਾਂ ਤੇ ਫਿਟਕਾਰਾਂ, ਤੇ ਅਗਲੀ ਪੀੜ੍ਹੀ ਨੂੰ ਵੀ ਇਹੀ ਚੀਜ਼ ਫਿਟਕਾਰਾਂ, ਵੀ ਮੈਂ ਸਹੀ ਹਾਂ, ਪਿਛਲਿਆਂ ਨੇ ਕੁਛ ਨਹੀਂ ਕੀਤਾ, ਵੀ ਅੱਗੇ ਮੇਰੇ ਪਿੱਛੇ ਮੇਰੇ ਜੇਠ ਹਾੜ ਸੀ ਤੇ ਅੱਗੇ ਮੇਰੇ ਜਿਹੜੇ ਹੈਗੇ ਨੇ ਉਹ ਵੀ ਉਸ ਤਰ੍ਹਾਂ ਦਾ ਬੱਚੇ ਨਹੀਂ ਪੈਦਾ ਹੋਏ। ਸੋ ਇਹਦੇ ਨਾਲ ਕੁਛ ਵੀ ਨਹੀਂ ਰਿਜ਼ਲਟ ਨਿਕਲਣਾ। ਸੋ ਆਪਾਂ ਬਸ ਬੜੀ ਸ਼ਾਰਟ ਜਿਹੀ ਗੱਲ ਤੁਹਾਡੇ ਨਾਲ ਕਰਾਂਗੇ, ਕਿਉਂਕਿ ਮੈਂ ਅੱਜ ਕਿਤਾਬ ਪੜ੍ਹ ਕੇ ਹਟਿਆ ਹਾਂ, ਬੱਚਿਆਂ ਦੇ ਪਰਵਰਿਸ਼ ਕਿਵੇਂ ਕੀਤਾ ਜਾਵੇ, ਤੇ ਆਪਾਂ ਬਸ ਤਿੰਨ ਚਾਰ ਗੱਲਾਂ ਹੀ ਕਰਾਂਗੇ। ਸੋ ਜਦੋਂ ਆਪਾਂ ਨੂੰ ਪਤਾ ਲੱਗ ਗਿਆ ਕਿ ਬੱਚੇ ਦਾ ਸੁਧਾਰ ਕਰਨਾ ਹੈ, ਆਪਾਂ ਬੱਚੇ ਦੇ ਵਿੱਚ ਬੱਚੇ ਦੀ ਕਾਉਂਸਲਿੰਗ ਕਰਨੀ ਹੈ, ਤਾਂ ਕਦੇ ਵੀ ਬੱਚਿਆਂ ਦੂਜੇ ਬੱਚਿਆਂ ਦੇ ਸਾਹਮਣੇ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਨਾ ਕਰੋ। ਤੇ ਸਭ ਤੋਂ ਵੱਡੀ ਗੱਲ, ਉਹਨੂੰ ਭਰੋਸੇ 'ਚ ਜ਼ਰੂਰ ਲੈ ਲਓ ਬੱਚੇ ਨੂੰ। ਉਹਨੂੰ ਇਹ ਨਾ ਕਹੋ ਵੀ ਤੂੰ ਥੋੜ੍ਹਾ ਜਿਹਾ ਡਾਊਨ ਹੋ ਜਾ, ਥੋੜ੍ਹਾ ਜਿਹਾ ਅਪ ਹੋ ਜਾ। ਇਸ ਤਰੀਕੇ ਨਾਲ ਬੱਚਾ ਕਦੇ ਵੀ ਆਪਦੀ ਓਰੀਜਨੈਲਿਟੀ, ਆਪਦੀ ਮੌਲਿਕਤਾ ਨਹੀਂ ਛੱਡਦਾ ਹੁੰਦਾ ਬੱਚਾ। ਉਹਦੇ ਵਿੱਚ ਕੀ ਆ, ਤੁਸੀਂ ਸਭ ਤੋਂ ਪਹਿਲਾਂ ਉਹਦੀ ਪਿੜ ਮੈਦਾਨ ਤਿਆਰ ਕਰੋਗੇ ਤੇ ਉਹਨੂੰ ਬਹੁਤ ਵਧੀਆ ਮਾਹੌਲ ਦੇ ਵਿੱਚ ਕਰੋਗੇ, ਅਖੀਰ ਨੂੰ ਬੱਚਾ ਤੁਹਾਡੀ ਗੱਲ ਮੰਨ ਲਊ। ਪਰ ਜਿਵੇਂ ਡਾਕਟਰ ਟੀਕਾ ਲਾਉਂਦਾ ਹੁੰਦਾ, ਬੱਚੇ ਨੂੰ ਗੱਲੀਂ ਲਾ ਲੈਂਦਾ, ਤੁਹਾਡੇ ਕੋਲ ਤਰਕੀਬ ਅੱਛੀ ਹੋਣੀ ਚਾਹੀਦੀ ਆ ਬੱਚੇ ਨੂੰ ਸਿਖਾਉਣ ਵਾਸਤੇ, ਬੱਚੇ ਦਾ ਮਨ ਰੁਝਾਉਣ ਵਾਸਤੇ ਤੁਹਾਡੀ ਤਰਕੀਬ ਵਧੀਆ ਚਾਹੀਦੀ ਆ। ਜੇਕਰ ਤੁਸੀਂ ਕਿਸੇ ਦੇ ਸਾਹਮਣੇ ਜਾਂ ਗੁਆਂਢੀਆਂ ਦੇ ਬੱਚੇ ਸਾਹਮਣੇ ਵੀ ਉਹਨਾਂ ਦਾ ਰਵੀ, ਉਹਨਾਂ ਦਾ ਬੱਬੂ, ਜੋ ਵੀ ਬੱਚਿਆਂ ਦੇ ਨਾਮ ਹੁੰਦੇ, ਉਹ ਤਾਂ ਬਹੁਤ ਅੱਛਾ, ਤੇਰੇ ਨੰਬਰ ਘੱਟ ਆਉਂਦੇ ਆ, ਉਹ ਤਾਂ ਖੇਡਾਂ 'ਚ ਵੀ ਬੜਾ ਵਧੀਆ, ਉਹ ਤਾਂ ਐਂ ਆ, ਤੁਸੀਂ ਬੱਚੇ ਦਾ ਕੌਨਫੀਡੈਂਸ, ਆਤਮ ਵਿਸ਼ਵਾਸ ਖਤਮ ਕਰ ਦਿਓਗੇ, ਜਿਹੜਾ ਮੁੜ ਕੇ ਸਾਰੀ ਉਮਰ ਬੱਚਾ ਕਿਸੇ ਨਾਲ ਫੇਸ ਟੂ ਫੇਸ ਗੱਲ ਨਹੀਂ ਕਰ ਸਕਦਾ, ਕਿਉਂਕਿ ਜਦੋਂ ਉਹਦੇ ਮਾਂ ਪਿਓ ਨੇ ਉਹਨੂੰ ਸਰਟੀਫਿਕੇਟ ਦੇ ਦਿੱਤਾ। ਸੋ ਮੇਰੀ ਤੁਹਾਨੂੰ ਗੁਜ਼ਾਰਿਸ਼ ਆ ਕਿ ਇਸ ਤਰ੍ਹਾਂ ਦੀ ਗਲਤੀ ਬੱਚੇ ਬਿਲਕੁਲ ਨਾ ਕਰਿਆ ਕਰੋ। ਅਗਲੀ ਗੱਲ, ਬੱਚਿਆਂ ਨੂੰ ਸੁਧਾਰ ਕਰਦੇ ਸਮੇਂ ਵੀ ਬਾਹਲੀ ਦਲੀਲਬਾਜ਼ੀ ਨਾ ਕਰੋ ਤੇ ਇੱਕ ਇਹ ਨਾ ਸਿੱਧ ਕਰੋ ਕਿ ਮੈਂ ਬਿਲਕੁਲ ਸਹੀ ਹਾਂ, ਮੇਰੀਆਂ ਗੱਲਾਂ ਸਾਰੀਆਂ ਸਹੀ ਨੇ। ਕੁਛ ਬੱਚੇ ਦੀਆਂ ਵੀ ਸੁਣੋ ਤੇ ਕੁਛ ਆਪਦੀਆਂ ਉਹਦੇ ਵਿੱਚ ਮਿਕਸ ਕਰੋ। ਏਜੰਡਾ ਆਪਣਾ ਕੀ ਆ? ਬੱਚੇ ਦਾ ਸੁਧਾਰ, ਬੱਚੇ ਨੂੰ ਚੰਗਾ ਇਨਸਾਨ ਬਣਾਉਣ ਦਾ ਏਜੰਡਾ ਆਪਣਾ। ਤਾਂ ਜਦੋਂ ਤੁਸੀਂ ਇਹ ਗੱਲਾਂ ਕਰੋਗੇ ਬੱਚੇ ਨਾਲ, ਤਾਂ ਤੁਹਾਡਾ ਬੱਚਾ ਤੁਹਾਡੀ ਅਖੀਰ ਤੇ ਮੰਨ ਲਊਗਾ, ਤੁਹਾਡੀ ਗੱਲ ਬਿਲਕੁਲ ਮੰਨ ਲਊ, ਜਿਵੇਂ ਪਹਿਲਾਂ ਕਿਹਾ, ਪਰ ਜ਼ੋਰ ਜ਼ਬਰਦਸਤੀ ਨਹੀਂ ਕਰਨੀ। ਅਗਲੀ ਗੱਲ, ਕਹਿੰਦੇ ਵੀ ਜਿਹੜਾ ਬੱਚਾ ਕਈ ਵਾਰੀ ਆਪਣੇ ਮਾਹੌਲ ਇਸ ਤਰ੍ਹਾਂ ਦਾ ਟਾਈਟ ਹੁੰਦਾ, ਮਾਂ ਪਿਓ ਥਾਣੇਦਾਰ ਬਣੇ ਰਹਿੰਦੇ ਆ, ਥਾਣੇਦਾਰੀ ਵਾਲੇ ਦੋਸਤੋ ਟਾਈਮ ਲੰਘ ਗਏ। ਸੋ ਹੁਣ ਜਿਹੜਾ ਟਾਈਮ ਆ ਫਲੈਕਸੀਬਿਲਟੀ ਦਾ ਟਾਈਮ ਆ। ਤੁਸੀਂ ਜੇਕਰ ਬੱਚਿਆਂ ਦੇ ਮਾਤਾ ਪਿਤਾ ਘੱਟ ਤੇ ਉਹਨਾਂ ਦੇ ਡਿਕਟੇਟਰ ਆਪਾਂ ਕਹਿ ਲਈਏ, ਉਹਨਾਂ ਨੂੰ ਆਪਾਂ ਉਹਨਾਂ ਦੇ ਹਿਟਲਰ ਵੱਧ ਬਣਾਓਗੇ ਤਾਂ ਉਹਦਾ ਤੁਹਾਨੂੰ ਰਿਜ਼ਲਟ ਭੁਗਤਣੀ ਪਊ ਹੰਡਰਡ ਪਰਸੈਂਟ। ਸੋ ਇਸ ਕਰਕੇ ਬੱਚਿਆਂ ਦੇ ਇੱਕ ਦੋਸਤ, ਇੱਕ ਉਹਨਾਂ ਦੇ ਅੱਛੇ ਮੈਂਟਰ ਬਣ ਕੇ ਉਹਨਾਂ ਨਾਲ ਤੁਸੀਂ ਡੀਲ ਕਰੋਗੇ। ਬੱਚੇ ਨੇ ਬਾਹਰ ਕੋਈ ਗਲਤੀ ਕਰ ਲਈ ਤਾਂ ਉਹ ਘਰੇ ਆ ਕੇ ਦੱਸਣ ਦੀ ਹਿੰਮਤ ਰੱਖਦਾ ਹੋਵੇ। ਘਰੇ ਆ ਕੇ ਜੇਕਰ ਤੁਹਾਨੂੰ ਦੱਸਦਾ ਤੇ ਜੇ ਤਾਂ ਮਾਤਾ ਪਿਤਾ ਨੇ ਪਿੱਛੋਂ ਉਹਦੀਆਂ ਦਸ ਗਲਤੀਆਂ ਹੋਰ ਗਿਣਾ ਦਿੰਦੇ ਨਾ, ਉਦੋਂ ਯਾਰ ਤੂੰ ਪਹਿਲਾਂ ਹੀ ਮੋਟਰਸਾਈਕਲ ਵਿੱਚ ਮਰਿਆ ਸੀ, ਉਦੋਂ ਕਾਰ ਠੋਕਤੀ ਸੀ, ਉਦੋਂ ਵੀ ਤੂੰ ਲੜਿਆ ਸੀ, ਉਦੋਂ ਵੀ ਥਾਣੇ ਵਗ ਗਿਆ ਸੀ, ਫਿਰ ਤਾਂ ਨਹੀਂ ਬੱਚਾ ਤੁਹਾਨੂੰ ਦੱਸਦਾ। ਉਹਨੂੰ ਪਤਾ ਵੀ ਯਾਰ ਇਹਨਾਂ ਨੇ ਝੜੀ ਲਾ ਦੇਣੀ ਆ। ਫਿਰ ਉਹ ਗੱਲਾਂ ਦੱਸੂਗਾ, ਕਿਤੇ ਅਜਿਹੇ ਥਾਂ ਦੱਸੂਗਾ ਜਿੱਥੇ ਬਹੁਤ ਖਤਰਨਾਕ ਰੂਪ ਦੇ ਨਾਲ ਹੋਰ ਪ੍ਰਫੁੱਲਤ ਹੋਣਗੀਆਂ ਗੱਲਾਂ। ਸੋ ਥੋੜ੍ਹਾ ਜਿਹਾ ਵੈਕਿਊਮ, ਥੋੜ੍ਹਾ ਜਿਹਾ ਸਪੇਸ, ਥੋੜ੍ਹਾ ਜਿਹਾ ਥਾਂ ਬਣਾ ਕੇ ਰੱਖੋ ਕਿ ਕੋਈ ਗੱਲ ਨਹੀਂ, ਤੁਹਾਡੇ ਖੁੱਲ੍ਹਾ ਦਿਲ ਹੋਣਾ ਚਾਹੀਦਾ। ਪਰ ਨਾਲ ਇੱਕ ਗੱਲ ਇਹ ਵੀ ਆ ਕਿ ਬੱਚੇ ਦੀਆਂ ਤੁਸੀਂ ਬਹੁਤ ਸਾਰੀਆਂ ਗੱਲਾਂ ਆਪਾਂ ਸੁਣਦੇ ਹਾਂ, ਉਹਨੂੰ ਇੰਨੀ ਖੁੱਲ੍ਹ ਵੀ ਨਾ ਦਿਓ, ਜਾਂ ਕੀ ਆ ਵੀ ਠੀਕ ਕਰਨ ਦੇ ਵਿੱਚ ਵੀ ਨਾ ਉਹ ਕਰੋ। ਮੇਰੇ ਸਾਹਮਣੇ ਇੱਕ ਉਦਾਹਰਨ ਆਈ ਕਿ ਬੱਚੇ ਨੇ ਨਸ਼ਾ ਕੀਤਾ ਤਾਂ ਉਹ ਕਹਿੰਦੇ ਵੀ ਨਹੀਂ ਤੁਹਾਡਾ ਜਵਾਕ ਤਾਂ ਟੱਚ ਨਹੀਂ ਕਰਦਾ ਨਸ਼ੇ ਨੂੰ, ਹੱਥ ਨਹੀਂ ਲਾਉਂਦਾ। ਉਸ ਤੋਂ ਬਾਅਦ ਉਹਨੂੰ ਖੁਰਦ ਬੁਰਦ ਕਰ ਦਿੱਤਾ ਜਾਂਦਾ ਗੱਲ ਨੂੰ। ਤਾਂ ਜਦੋਂ ਗੱਲ ਉਹ ਤੋਂ ਬਾਅਦ ਵਿਕਰਾਲ ਰੂਪ ਦੇ ਵਿੱਚ ਬੱਚੇ ਨੂੰ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ ਸਪੋਰਟ ਕਰਦੇ ਹਾਂ ਆਪਾਂ ਬੱਚੇ ਨੂੰ, ਤਾਂ ਉਸ ਤੋਂ ਬਾਅਦ ਬੱਚੇ ਦੀ ਜਿਹੜੀ ਉਹ ਗਲਤੀ ਆ ਉਹ ਤੁਹਾਨੂੰ ਬਹੁਤ ਨੀਵੇਂ ਥਾਂ 'ਤੇ ਖੜਾ ਦਿੰਦੀ ਹੈ। ਸੋ ਲੋੜ ਆ ਉਹਨੂੰ ਨਾਲ ਨਾਲ ਅਗਵਾਈ ਕਰਨ ਦੀ, ਬਹੁਤ ਜ਼ਿਆਦਾ ਇਹ ਲੋੜ ਆ। ਸੋ ਘਰ ਦਾ ਇੱਕ ਸੁਖਾਵਾਂ ਮਾਹੌਲ, ਅੱਛਾ ਮਾਹੌਲ ਹੋਣਾ ਬਹੁਤ ਲਾਜ਼ਮੀ ਆ। ਉਸ ਤੋਂ ਬਿਨਾਂ ਬੱਚਿਆਂ ਦੀ ਤੁਲਨਾ ਬਿਲਕੁਲ ਨਾ ਕਰੋ। ਤੁਹਾਡੇ ਬੱਚੇ 'ਚ ਵੱਖਰਾ ਗੁਣ ਆ, ਗੁਆਂਢੀਆਂ ਦੇ ਵੱਖਰੇ ਬੱਚੇ ਦੇ ਵਿੱਚ ਵੱਖਰਾ ਗੁਣ ਆ। ਹਰੇਕ ਬੱਚੇ ਦਾ ਹਰੇਕ ਬੱਚਾ ਉਹਦੇ ਵਿੱਚ ਯੂਨੀਕ ਪਰਸਨੈਲਿਟੀ ਆ। ਹਰੇਕ ਬੰਦੇ ਨੂੰ ਹਰੇਕ ਬੱਚੇ ਦੇ ਵਿੱਚ ਵੱਖਰਾ ਗੁਣ ਆ। ਆਪਣੇ ਚਿਹਰੇ ਮੂਹਰੇ ਨਹੀਂ ਮਿਲਦੇ, ਆਪਣੇ ਆਪਸ 'ਚ ਕੰਮ ਨਹੀਂ ਮਿਲਦੇ, ਆਪਣੀ ਆਵਾਜ਼ ਨਹੀਂ ਮਿਲਦੀ, ਤਾਂ ਇਹਦਾ ਮਤਲਬ ਕੁਦਰਤ ਨੇ ਸਾਨੂੰ ਕੋਈ ਵੱਖਰੇ ਕੰਮ ਲਈ ਬਣਾਇਆ ਹੈ। ਸੋ ਇਸ ਕਰਕੇ ਬਿਲਕੁਲ ਵੀ ਤੁਸੀਂ ਤੁਲਨਾ ਨਹੀਂ ਕਰਨੀ। ਕਈ ਮੈਂ ਦੇਖਿਆ ਮਾਪੇ ਉਹ ਫੱਟਾ ਚੱਕੀ ਰੱਖਦੇ ਨਾਲ ਦੀ ਨਾਲ ਮਿਣ ਕੇ ਵੀ ਯਾਰ ਉਹਨਾਂ ਦੇ ਜਵਾਕ ਨੇ ਐਂ ਕਰਤਾ, ਤੂੰ ਐਂ, ਉਹਦੇ ਨਾਲ ਬੱਚੇ ਇਰੀਟੇਟ ਹੋ ਜਾਂਦੇ ਨੇ। ਸੋ ਉਸ ਤੋਂ ਬਿਨਾਂ ਬੱਚੇ ਨੂੰ ਕੁਛ ਚੀਜ਼ਾਂ, ਸੈਰ ਸਪਾਟਾ, ਉਹਦੇ ਉਹਦੇ ਲਈ ਕੁਛ ਖਰਚ, ਤੇ ਜਾਂ ਅਸੀਂ ਕਹਿ ਦਈਏ ਵੀ ਬੱਚੇ ਨੇ ਬੱਚਾ ਤੁਹਾਡੇ 'ਤੇ ਹੱਕ ਜਤਾਉਂਦਾ ਹੋਵੇ। ਤੁਸੀਂ ਦੋ ਵਾਰੀ ਤੁਹਾਡੇ ਬੱਚੇ ਨੇ ਤੁਹਾਨੂੰ ਟੈਲੀਫੋਨ ਕੀਤਾ ਤੇ ਬੱਚਾ ਦੁਬਕਿਆ ਬੈਠਾ ਹੋਵੇ ਬਿੱਲੀ ਨੂੰ, ਉਹ ਤੁਹਾਨੂੰ ਐਂ ਨਾ ਆਖੇ ਪਾਪਾ ਮੰਮੀ ਮੈਂ ਤੁਸੀਂ ਫੋਨ ਕੀਤਾ ਸੀ ਕਿਉਂ ਨਹੀਂ ਚੱਕਿਆ, ਤੇ ਬੱਚਾ ਕਿੱਥੇ ਡਰਦਾ ਹੋਵੇ ਵੀ ਲੜਨਗੇ ਯਾਰ, ਕੀ ਫਾਇਦਾ, ਵੀ ਕੋਈ ਗੱਲ ਨਹੀਂ, ਹਨਾ। ਉਹਦੇ ਨਾਲ ਅੰਦਰ ਉਹਦੇ ਨਾ ਚੀਜ਼ਾਂ ਦਬ ਜਾਂਦੀਆਂ ਨੇ। ਇਹ ਆਮ ਰਿਸ਼ਤਿਆਂ 'ਚ ਵੀ ਦੇਖਿਆ ਮੈਂ ਕਈ ਵਾਰੀ ਵੀ ਜੇਕਰ ਹੱਕ ਹੋਣਾ ਬਹੁਤ ਜ਼ਰੂਰੀ ਆ, ਹੱਕ ਨਾਲ ਰਿਸ਼ਤੇ ਚੱਲਦੇ ਨੇ। ਜਦੋਂ ਹੱਕ ਖਤਮ ਹੋ ਜਾਂਦਾ ਨਾ, ਰਿਸ਼ਤੇ ਖਤਮ ਹੋ ਜਾਂਦੇ ਨੇ। ਸੋ ਬੱਚਿਆਂ ਨੂੰ ਹੱਕ ਦੇ ਕੇ ਰੱਖੋ ਵੀ ਹਾਂ ਅਸੀਂ ਤੇਰੇ ਨਾਲ ਆ, ਕੋਈ ਗੱਲ ਨਹੀਂ। ਉਹਦੀ ਜਿਹੜੀ ਹਾਈ ਪਿਚ 'ਤੇ ਵੀ ਗੱਲ ਸੁਣਨੀ ਸਿੱਖੋ ਬੱਚੇ ਦੀ। ਜੇ ਤੁਹਾਡਾ ਕਸੂਰ ਆ ਤਾਂ ਸੁਣੋ, ਤੇ ਉਹ ਸੌਰੀ ਕਹਿਣ ਦੇ ਵਿੱਚ ਵੀ ਕੋਈ ਜਿਹੜਾ ਹਰਜ ਆ ਉਹ ਨਾ ਮੰਨੋ, ਕੋਈ ਨਾ ਮੰਨੋ ਵੀ ਯਾਰ ਸੌਰੀ ਬੇਟਾ, ਉਹਦੇ ਓਕੇਜਨ ਆ ਬੱਚੇ ਦੇ ਬਰਥਡੇ ਆ, ਕੋਈ ਹੋਰ ਆ। ਜਾਂ ਮੈਂ ਦੇਖਦਾ ਹੁੰਦਾ ਕਈ ਵਾਰੀ ਬੱਚਿਆਂ ਦੀ ਨਾ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਨੇ, ਤਾਂ ਉਹ ਆਪਾਂ ਕਹਿ ਦਿੰਦੇ ਹਾਂ ਟੁੱਟ ਗਈ ਜਾਂ ਹੋ ਗਈ, ਆਪਾਂ ਕਹਿੰਦੇ ਬੇਟਾ ਫਿਰ ਕੀ ਹੋ ਗਿਆ, ਮੈਂ ਤੈਨੂੰ ਨਵੀਂ ਲੈ ਦੂੰ ਚੀਜ਼, ਤੇ ਉਹਦੇ ਨਾਲ ਬੱਚੇ ਦਾ ਦਿਲ ਟੁੱਟ ਜਾਂਦਾ। ਬਜਾਏ ਇਸ ਗੱਲ ਦੇ ਕਿ ਆਪਾਂ ਯਾਰ ਦੇਖੀਏ, ਉਹਦੇ ਨਾਲ ਟਾਈਮ ਕੱਢੀਏ ਕਿ ਬੇਟਾ ਅੱਛਾ ਟੁੱਟ ਗਈ ਚੀਜ਼, ਬਹੁਤ ਮਾੜੀ ਗੱਲ ਹੋਈ, ਤਾਂ ਉਹਦੇ ਨਾਲ ਬੱਚੇ ਦਾ ਕੀ ਹੁੰਦਾ ਵੀ ਹਾਂ ਮੇਰੇ ਫਾਦਰ ਮਦਰ ਮੇਰੇ ਨਾਲ ਆ, ਸਿੰਪਥੀ ਦੇ ਵਿੱਚ, ਇਸ ਅਫਸੋਸ ਦੇ ਵਿੱਚ ਸ਼ਾਮਲ ਆ। ਗੱਲ ਪੈਸੇ ਦੀ ਨਹੀਂ ਹੁੰਦੀ, ਗੱਲ ਇਹ ਹੁੰਦੀ ਹੈ ਕਿ ਤੁਸੀਂ ਉਹਦੇ ਵਿੱਚ ਉਹਦੀ ਸੰਵੇਦਨਾ ਤੁਹਾਡੇ ਨਾਲ ਕਿੰਨੀ ਆ। ਤੇ ਸਭ ਤੋਂ last but not the least, ਕਿ ਭਾਵ ਮੈਂ ਤੁਹਾਨੂੰ ਆਖਰੀ ਗੱਲ ਦੱਸਣ ਲੱਗਿਆ, ਘੱਟੇ ਵੀ ਨਹੀਂ, ਕਿ ਕਈ ਵਾਰੀ ਸਮੱਸਿਆ ਵੱਡੀ ਹੁੰਦੀ ਆ ਤੇ ਉਹਦੇ ਲਈ ਇਹ ਨਹੀਂ ਤੁਸੀਂ ਬ੍ਰੇਕਫਾਸਟ ਦੇ ਟੇਬਲ 'ਤੇ ਬੈਠੇ ਜਵਾਕ ਨੂੰ ਕਮਾਂਡਾਂ ਦੇਣ ਲੱਗ ਜਾਓ ਵੀ ਵਕੀਲਾਂ ਨੂੰ ਆਹ ਕਰ ਆਹ ਕਰ, ਅੱਜ ਤੂੰ ਐਂ ਨਹੀਂ ਕਰਨਾ, ਅੱਜ ਐਂ ਨਹੀਂ ਕਰਨਾ। ਇਹ ਯਾਰ ਚੀਜ਼ਾਂ ਟਾਈਮ ਭਾਲਦੀਆਂ ਹੁੰਦੀਆਂ, ਸਮਾਂ ਭਾਲਦੀਆਂ ਹੁੰਦੀਆਂ ਨੇ। ਇਹਨਾਂ ਚੀਜ਼ ਜੇ ਕੋਈ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਰੈੱਡ ਫਲੈਗ ਆ ਗਏ ਬੱਚੇ 'ਚ, ਵੀ ਭਾਵ ਰੈੱਡ ਫਲੈਗ ਤੋਂ ਭਾਵ ਕਿ ਕਿਤੇ ਗੜਬੜ ਆ ਗਈ, ਉਹ ਐ ਨਹੀਂ ਵੀ ਜਿੰਨੇ ਟਾਈਮ 'ਚ ਉਹ ਚੀਜ਼ ਪੈਦਾ ਹੋਈ ਆ ਉਹ ਜਾਣ 'ਚ ਵੀ ਉਨਾ ਟਾਈਮ ਲਾਉਂਦੀ ਆ। ਐ ਨਹੀਂ ਤੁਸੀਂ ਇੱਕ ਦਿਨ 'ਚ ਕਹਿ ਤਾ ਵੀ ਹਾਂ ਹੁਣ ਤੂੰ ਇਹਨੂੰ ਟਿੱਚ ਬਟਨ ਲਾ ਲਾ, ਇੱਧਰੋਂ ਇੱਦਾਂ ਕਰਦੀ ਆ, ਇੱਧਰੋਂ ਇੱਦਾਂ ਕਰਦੀ, ਤੇ ਆਥਣ ਨੂੰ ਬੱਚਾ ਵੀ ਆਪਾਂ ਉਹਨੂੰ ਕਿਸੇ ਸਰਫ ਦੇ ਵਿੱਚ ਪਾ ਲਿਆ ਹੈ ਨਾ ਅਤੇ ਉਹਨੂੰ ਬਾਹਰ ਕੱਢ ਲਿਆ, ਬੱਚਾ ਸਾਫ਼ ਹੋ ਜੂ ਨਾ। ਤੁਹਾਨੂੰ ਬਕਾਇਦਾ ਮੋਨੀਟਰ ਕਰਨਾ ਪਊਗਾ ਨਿੱਕੀਆਂ ਨਿੱਕੀਆਂ ਚੀਜ਼ਾਂ ਨੂੰ, ਫਿਰ ਉਹਨੂੰ ਹੌਲੀ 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 ਮੇਨ ਸਟਰੀਮ ਕਰਨਾ ਪਊਗਾ। ਸੋ ਬੱਚੇ ਸਾਡੀ ਬਹੁਤ ਕੀਮਤੀ ਸੰਪਤੀ ਨੇ ਦੋਸਤੋ, ਬੱਚਿਆਂ ਦਾ ਸੰਸਾਰ ਆ। ਜੇਕਰ ਤੁਹਾਡੇ ਬੱਚੇ ਵਧੀਆ ਨੇ ਤਾਂ ਤੁਹਾਡੀ ਆਉਣ ਵਾਲੀ ਪੀੜ੍ਹੀ, ਤੁਹਾਡਾ ਆਉਣ ਵਾਲਾ ਜਿਹੜਾ ਭਵਿੱਖ ਆ ਉਹ ਬਹੁਤ ਵਧੀਆ। ਮੈਂ ਬਹੁਤ ਸਾਰੇ ਬੰਦੇ ਜ਼ਿੰਦਗੀ ਦੇਖੇ ਆ ਕਿ ਉਹਨਾਂ ਨੇ ਆਪ ਜ਼ਿੰਦਗੀ 'ਚ ਕੁਛ ਨਹੀਂ ਕੀਤਾ ਹੁੰਦਾ, ਤਾਂ ਆਪਾਂ ਨੂੰ ਲੱਗਦਾ ਹੁੰਦਾ ਵੀ ਯਾਰ ਇਹ ਬਸ ਛੇਤੀ ਦੁਨੀਆ ਤੋਂ ਬਾਏ ਬਾਏ ਕਰ ਜਾਣਗੇ, ਪਰ ਉਸ ਤੋਂ ਬਾਅਦ ਉਹਨਾਂ ਦੀ ਔਲਾਦ ਉੱਠਦੀ ਆ, ਵੱਡੇ ਅਹੁਦੇ ਲੈ ਲੈਂਦੀ ਆ ਜਾਂ ਸਮਾਜ ਦੇ ਵਿੱਚ ਚੰਗਾ ਸਥਾਨ ਪ੍ਰਾਪਤ ਕਰ ਲੈਂਦੀ ਹੈ। ਤੇ ਉਹ ਬੰਦੇ ਅੱਸੀ ਨੱਬੇ ਨੱਬੇ ਸੌ ਸੌ ਸਾਲ ਦੇ ਹੋ ਜਾਂਦੇ ਨੇ। ਕਾਰਨ ਕੀ ਹੈ ਕਿ ਉਹਨਾਂ ਦੀ ਔਲਾਦ 'ਤੇ ਭਰੋਸਾ ਹੁੰਦਾ, ਕੌਨਫੀਡੈਂਸ ਹੋ ਜਾਂਦਾ। ਅਤੇ ਜੇਕਰ ਬੰਦਾ ਬਹੁਤ ਵਧੀਆ ਰਿਹਾ ਹੋਵੇ, ਔਲਾਦ ਦਾ ਫਰਕ ਰਹਿ ਜੇ, ਤਾਂ ਫਿਰ ਵੀ ਮੁਸ਼ਕਲਾਂ ਆ ਜਾਂਦੀਆਂ ਨੇ। ਸੋ ਇਹ ਵਿਸ਼ਾ ਬਹੁਤ ਵੱਡਾ ਹੈ ਅਤੇ ਕਿੰਨੀਆਂ ਮਰਜ਼ੀ ਗੱਲਾਂ ਕਰੀ ਚੱਲੀਏ, ਆਪਾਂ ਸੰਖੇਪ 'ਚ ਹੀ ਗੱਲ ਕੀਤੀ ਆ। ਇਸ ਗੱਲ ਦਾ ਤੁਸੀਂ ਮੇਰੇ ਨਾਲ ਜਿਹੜਾ ਕਰਕਸ ਵੀ ਕੱਢੋਗੇ, ਤੁਹਾਡੀਆਂ ਜਿਹੜੀ ਉਚਿਤ ਟਿੱਪਣੀਆਂ ਵੀ ਆਉਣੀਆਂ ਚਾਹੀਦੀਆਂ ਨੇ ਕਿ ਇਹ ਗੱਲ ਇਸ ਤਰ੍ਹਾਂ ਠੀਕ ਹੋ ਸਕਦੀ ਹੈ ਸਕੂਲਾਂ ਦੇ ਵਿੱਚ, ਘਰ ਦੇ ਵਿੱਚ, ਸਮਾਜ ਦੇ ਵਿੱਚ। ਸੋ ਬੱਚਿਆਂ ਨੂੰ ਅਗਵਾਈ ਦੀ, ਬੱਚਿਆਂ ਨੂੰ ਪਿਆਰ ਦੀ, ਬੱਚਿਆਂ ਨੂੰ ਅੱਛੇ ਮਾਹੌਲ ਦੀ ਬਹੁਤ ਜ਼ਿਆਦਾ ਲੋੜ ਹੈ। ਅਤੇ ਉਮੀਦ ਕਰਦਾ ਤੁਹਾਨੂੰ ਇਹ ਗੱਲ ਅੱਛੀ ਲੱਗੀ ਹੋਊਗੀ। ਤੇ ਇਹਨਾਂ ਪੋਸਟਾਂ ਨੂੰ ਸ਼ੇਅਰ ਕਰਨ ਲਈ, Punjabi Tabsra ਨੂੰ ਫਾਲੋ ਕਰਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੰਦਰੁਸਤ ਰਹੋ, ਇਸੇ ਤਰ੍ਹਾਂ ਨਾਲ ਜੁੜੇ ਰਹੋ। ਧੰਨਵਾਦ, ਮਿਹਰਬਾਨੀ।